ਕਬੱਡੀ ਆਇਆ ਹੀਰਾ।
ਬਾਲਾ ਡੱਕਣ ਦੀ ਕੋਸ਼ਿਸ਼ ਕਰਦਾ, ਬੱਲੇ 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 ਨੇਰੀ।
ਇੱਕ ਰਾਹ ਦੇ ਵਿੱਚ ਬੈਠੀ ਬੋਲੀ ਹੋਣੀ ਜਾਣ ਕੇ, ਦੁੱਲਿਆ ਵੇ ਟੋਕਰਾ ਚੁਕਾਈਂ ਆਣ ਕੇ। ਇੱਕ ਉਧਰ ਸੁਰਖਪੁਰੀਆ ਬੈਠਾ, ਮਾਂ ਪ੍ਰਕਾਸ਼ ਕੌਰ ਦੀਆਂ ਅੱਖਾਂ ਦਾ ਤਾਰਾ ਹੈ। ਉਧਰ ਵੇਖੋ ਵੀ ਇਹ ਆ ਬੱਗਿਆਂ ਵਾਲਾ ਨੌਜਵਾਨ ਗੱਭਰੂ, ਤੂਰ ਪਰਿਵਾਰ ਦਾ ਦੁੱਲਾ। ਲਓ ਵੇਖੋ ਦੁੱਲੇ ਦੀ ਪਈ ਹੋਈ ਕਬੱਡੀ ਤੇ ਚੋਲੇ ਵਾਲਿਆ ਹਟ ਪਿੱਛੇ ਨੌਜਵਾਨ ਹੈ। ਇਹ ਡ੍ਰੀਮ ਆਫ ਕਬੱਡੀ, ਪ੍ਰੋਫੈਸਰ ਮੱਖਣ ਸਿੰਘ ਜੀ ਕਹਿੰਦੇ ਇਹ ਕਬੱਡੀ ਦਾ ਸੁਪਨਾ ਹੈ, ਇਹ ਸੱਚਾ ਸੁਪਨਾ ਹੈ ਖੇਡ।
ਜੇਪੀ ਟਰਾਂਸਮਿਸ਼ਨ ਦੇ ਸ਼ੰਭੂ ਭਰੋਲੀ ਜੀ ਉਹਨਾਂ ਵੱਲੋਂ 100-100 ਡਾਲਰ ਦਿੱਤੇ ਜਾਣਗੇ। ਲਓ ਅਗਲੀ ਰੇਡ।
ਅਗਲੀ ਕਬੱਡੀ ਮਨਜੋਤ ਮਾਛੀਵਾੜੇ ਦੀ ਧਰਤੀ ਦਾ ਹੈ। ਇਹ ਹੈ ਮਾਛੀਵਾੜੇ ਦੀ ਧਰਤੀ। ਦੁਨੀਆ ਦੇ ਜੰਗਲ ਬੜੇ ਹੈ, ਪਰ ਮਾਛੀਵਾੜੇ ਦਾ ਜੰਗਲ ਤਾਂ ਮਸ਼ਹੂਰ ਹੈ ਕਿ ਕਲਗੀਆਂ ਵਾਲੇ ਦੇ ਪੈਰ ਲੱਗੇ ਹੈ। ਇਹ ਮਾਛੀਵਾੜੇ ਵਾਲਾ ਮਨਜੋਤ ਹੈ। ਪ੍ਰਿੰਸ ਆਫ ਕਬੱਡੀ ਕਰਦਾ ਟਰਾਈ, ਪਰ ਮਨਜੋਤ ਸਿੰਘ ਮਾਛੀਵਾੜੇ ਦਾ ਪੁਆਇੰਟ ਆਪਣੀ ਟੀਮ ਦੇ ਹਿੱਸੇ ਜੋੜ ਗਿਆ। ਅਗਲੀ ਕਬੱਡੀ ਪਾਉਣ ਦੇ ਲਈ ਕੌਣ ਅੱਗੇ ਵੱਧਦਾ ਹੈ? ਇਹ ਹੈ ਨੌਜਵਾਨ ਦਲਵੀਰ ਸਿੰਘ ਮਨਾਣੇ ਦੀ ਧਰਤੀ ਦਾ ਹੈ ਕਿ ਲਿਸ਼ਕਦੇ ਨੇ ਪਿੰਡੇ ਭੈਣ ਪੱਟਾਂ ਵਿੱਚ ਘੁੱਗੀਆਂ, ਸਾਨ੍ਹਾਂ ਜਿਹੇ ਸ਼ਰੀਰਾਂ ਵਿੱਚ ਤਾਕਤਾਂ ਨੇ ਗੁੱਝੀਆਂ, ਲਿਸ਼ਕਦੇ ਨੇ ਪਿੰਡੇ ਭੈਣ ਪੱਟਾਂ ਵਿੱਚ ਘੁੱਗੀਆਂ। ਲਓ ਪਈ ਹੋਈ ਦਲਵੀਰ ਦੀ ਕਬੱਡੀ।
ਮਿਹਨਤਾਂ ਖੁਰਾਕਾਂ ਦਾ ਨਤੀਜਾ ਪਾਪੀਆ ਦਿਖਾ ਕੇ ਧਾਵੀ ਪਾਉਂਦਾ ਜਾਵੇ ਲੁੱਡੀਆਂ। ਲਓ ਪਾਊ ਲੁੱਡੀਆਂ ਕਿ ਨਹੀਂ? ਉਧਰਲੇ ਪਾਸੇ ਦੇਖਦੇ ਵੀ ਮੰਦਰ ਇਸ਼ਾਰਾ ਕਰ ਰਿਹਾ ਇਸ ਨੌਜਵਾਨ ਧਾਵੀ ਦੇ ਹੱਕ ਦੇ ਵਿੱਚ। ਆਜ਼ਾਦ ਐਬਸਫੋਰਡ ਕਬੱਡੀ ਕਲੱਬ ਦੀ ਟੀਮ ਦੇ ਹਿੱਸੇ ਇੱਕ ਹੋਰ ਨੰਬਰ ਜੁੜਦਾ ਹੋਇਆ। ਬੜਾ ਦਿਲਚਸਪ ਮੈਚ ਹੈ। BC United kabaddi federation ਵੱਲੋਂ ਔਰ ਸ਼ੇਰੇ ਪੰਜਾਬ ਰਾਜਵੀਰ ਰਾਜੂ ਕਬੱਡੀ ਕਲੱਬ ਵੱਲੋਂ ਸਾਂਝੇ ਤੌਰ ਤੇ ਸਾਰੇ ਕਬੱਡੀ ਦੇ ਪ੍ਰੇਮੀਆਂ ਦਾ ਬਹੁਤ ਬਹੁਤ ਧੰਨਵਾਦ ਹੈ ਜੋ ਦੁਪਹਿਰ ਤੋਂ ਐਨ ਅਨੁਸ਼ਾਸਨ ਦੇ ਵਿੱਚ ਬੈਠ ਕੇ ਆਨੰਦ ਮਾਣ ਰਹੇ ਨੇ। ਲਓ ਕਬੱਡੀ ਪਾਉਣ ਦੇ ਵਾਸਤੇ ਦੁੱਲਾ ਵਧਦਾ ਹੋਇਆ। ਤਿੰਨ ਕਬੱਡੀਆਂ ਤੇ 200 ਡਾਲਰ ਹੈ। ਪਹਿਲੀ ਕਬੱਡੀ ਪੈ ਗਈ ਕਾਲਵਾਂ ਦਾ ਗੁਰਵਿੰਦਰ ਪਹਿਲਵਾਨ। ਜਿਵੇਂ ਸੁਰਖਪੁਰੀਏ ਦੁੱਲੇ ਦਾ ਨਾਮ, ਬੱਗੇ ਪਿੰਡੀਆ ਦੁੱਲਾ ਦੁਨੀਆ ਦਾ ਅੱਜ ਦੇ ਟਾਈਮ ਦਾ ਚੋਟੀ ਦਾ ਖਿਡਾਰੀ ਹੈ।
ਅਗਲੀ ਕਬੱਡੀ ਪਾਉਣ ਦੇ ਲਈ ਹੀਰਾ ਹੈ। ਇਧਰ ਕਹਿੰਦੇ ਚਾਰ ਜਾਫੀ ਹੈ। ਹੈਲੋ, ਇਧਰ ਚਾਰ ਜਾਫੀ ਨੌਜਵਾਨ ਯੂਨਾਈਟਿਡ ਰਿਜਮੈਂਟ ਕਬੱਡੀ ਕਲੱਬ ਦੇ। ਲੈ ਵੀ ਮੱਲੇ ਵਾਲਾ ਵੇਖਾਂ ਨੌਜਵਾਨ ਦੀ ਪਈ ਹੋਈ ਕਬੱਡੀ। ਨਿਰਮਲ ਗਿੱਲ ਹੋਣਾਂ ਦੀ ਟੀਮ, ਲਓ ਮੰਨੇ ਦੀ ਟੀਮ, ਵੇਖੋ ਪਈ ਹੋਈ ਕਬੱਡੀ। ਆਇਆ ਹੀਰਾ, ਹੀਰੇ ਦੀ ਪਈ ਹੋਈ ਕਬੱਡੀ ਤੇ ਕੌਣ ਕਰਦਾ ਟਰਾਈ? ਲਓ ਫਰਿਆਦ ਦੀ ਟਰਾਈ ਹੈ ਤੇ ਪੁਆਇੰਟ ਮੇਰੇ ਵੀਰੋ ਹੀਰਾ ਆਪਣੀ ਟੀਮ ਦੇ ਹਿੱਸੇ ਜੋੜ ਗਿਆ ਹੈ। ਪਾ ਵੀ ਨੌਜਵਾਨ ਹੈ ਕਿ ਅੜੀਅਲ ਘੋੜੇ ਨੇ, ਕਰ ਹੀ ਜਾਂਦੇ ਨੇ ਮਨਮਾਨੀ। ਰਾਜੇ ਖੇਲੇ ਹਰ ਪਾਸੇ, ਲੁੱਡੀਆਂ ਪਾਉਂਦੀ ਫਿਰੇ ਜਵਾਨੀ, ਲੁੱਡੀਆਂ ਪਾਉਂਦੀ ਫਿਰੇ ਜਵਾਨੀ। ਪੈਂਦੀਆਂ ਕਬੱਡੀਆਂ ਨੇ ਚੜ੍ਹ ਚੜ੍ਹ ਕੇ, ਵੇਖਦਾ ਜ਼ਮਾਨਾ ਸਾਰਾ ਖੜ੍ਹ ਖੜ੍ਹ ਕੇ, ਵੇਖਦਾ ਜ਼ਮਾਨਾ ਸਾਰਾ ਖੜ੍ਹ ਖੜ੍ਹ ਕੇ।
ਲਓ ਚੜ੍ਹ ਚੜ੍ਹ ਕੇ ਕਬੱਡੀਆਂ ਪੈਂਦੀਆਂ, ਕੋਈ ਖੜ੍ਹ ਕੇ ਕੋਈ ਬੈਠ ਕੇ ਕਬੱਡੀ ਦਾ ਪ੍ਰੇਮੀ ਤੱਕ ਰਿਹਾ। ਅਗਲੀ ਕਬੱਡੀ ਪਾਉਣ ਦੇ ਵਾਸਤੇ ਮੈਦਾਨ ਦੇ ਵਿੱਚ ਵਧਿਆ ਹੋਇਆ ਆ ਹੈ ਮਨਜੋਤ, ਦੂਸਰੇ ਪਾਸੇ ਅਰਸ਼। ਬਹੁਤ ਵਧੀਆ ਕੋਸ਼ਿਸ਼। ਮਨਤਾਜ ਨੰਗਲ ਸਰਾਲੇ ਵਾਲਾ ਛੋਟਾ ਬੱਚਾ ਕਹਿੰਦਾ, "ਅੰਕਲ ਜੀ, ਸਵਾਦ ਆ ਗਿਆ।" ਬੱਚੇ ਵੀ ਖੁਸ਼ ਹੋ ਗਏ ਨੇ ਮੈਚ ਦੇਖ ਕੇ। ਉਹ ਬੱਚਿਆਂ ਲਈ ਵੀ ਤਾੜੀ ਮਾਰ ਦਿਓ, ਕਬੱਡੀ ਲਈ ਵੀ ਤਾੜੀ ਮਾਰ ਦਿਓ। ਕਹਿੰਦਾ, "ਅੰਕਲ ਜੀ, ਅੱਜ ਸਵਾਦ ਆ ਗਿਆ।"
ਆ ਗੁਰਿੰਦਰ ਕੌਰ ਕਬੱਡੀ ਖਿਡਾਰਨ ਦਾ ਇਹ ਬੇਟਾ ਹੈ ਮਨਤਾਜ, ਨੰਗਲ ਸਰਾਲਾ ਪਿੰਡ ਹੈ, ਜਿੱਥੋਂ ਦੇ ਬਾਜੇ ਦੀ ਚਿੱਟੀ ਵਾਲੇ ਸ਼ਾਮੇ ਨਾਲ ਜੋੜੀ ਮਸ਼ਹੂਰ ਰਹੀ ਹੈ। ਲਓ ਕਹਿੰਦੇ ਜੋੜੀਆਂ ਜੱਗ ਥੋੜੀਆਂ, ਨਰੜ ਹੋਰ ਬਥੇਰੇ। ਗੱਲ ਖੇਡ ਕਬੱਡੀ ਦੀ। ਆ ਨੌਜਵਾਨ ਤਾਜਾ ਕਾਲਾ ਸੰਘਿਆਂ ਵਾਲਾ, ਇੱਕ ਰੇਡਰ ਦੇਖਿਆ ਤਾਜਾ ਕਾਲਾ ਸੰਘਿਆਂ ਦਾ, ਪਰ ਦੂਸਰੇ ਪਾਸੇ ਫਰਿਆਦ ਸ਼ਕਰਪੁਰੀਆ। ਲਾ ਤਕੜਾ ਜੱਫਾ, ਨੰਬਰ ਜੋੜਨ ਦੇ ਵਿੱਚ ਕਾਮਯਾਬ। ਤੀਸਰੀ ਕਬੱਡੀ, 200 ਡਾਲਰ ਦਾ ਫੈਸਲਾ। ਗੁਰਦੀਪ ਸਿੰਘ ਜੀ ਉਹਨਾਂ ਦਾ ਡਾਲਾ ਪਿੰਡ ਹੈ, ਗਿੱਲ ਪਰਿਵਾਰ ਦੇ ਗੁਰਦੀਪ ਸਿੰਘ ਜੀ। ਲਓ 200 ਡਾਲਰ ਇੰਡੀਆ ਦਾ ਲਗਭਗ ਕਹਿੰਦੇ ਵੀ 10,000 ਤੋਂ ਵੱਧ ਦੀ ਰਕਮ ਬਣੂਗੀ। ਲਓ ਬੱਗੇ ਪਿੰਡੀਏ ਦੁੱਲੇ ਦੀ ਪਈ ਹੋਈ ਕਬੱਡੀ। ਸੇਵਾ ਸਿੰਘ ਜੀ ਰਾਣਾ ਸਰਾਲਾ ਰਾਣੂਆਂ ਵਾਲਿਆਂ ਦਾ ਵੀਰੀ ਉਹਨਾਂ ਦਾ ਚਹੇਤਾ ਕਬੱਡੀ ਖਿਡਾਰੀ। ਪਈ ਹੋਈ ਰੇਡ, ਦੂਸਰੇ ਪਾਸੇ ਖੁਸ਼ੀ।
ਓ ਮਾਰੀ ਛਾਲ। ਇਹ ਆ ਦੁੱਲਾ, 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 ਦੁੱਲਾ। ਵਾਹ ਓ ਦੁੱਲਿਆ, ਕਰਮਾਂ ਵਾਲੀ ਮਾਂ ਐ ਜਿਹਨੇ ਤੈਨੂੰ ਜੰਮਿਆ। ਉਹ ਬਾਪੂ ਦੀ ਧੰਨ ਕਮਾਈ ਆ, ਭਗਤੀ ਕੀਤੀ ਹੋਣੀ ਐ, ਨਹੀਂ ਤੇ ਇਹੋ ਜਿਹੇ ਪੁੱਤ ਨਹੀਂ ਪੈਦਾ ਹੁੰਦੇ। ਇਹ ਦੁੱਲਾ ਹੈ, ਲੱਖਾਂ ਵਿੱਚੋਂ ਇੱਕ ਹੈ ਕਿ ਨਿਤ ਨਿਤ ਨਹੀਂ ਦੁਨੀਆ ਤੇ ਆਉਣਾ, ਮਨ ਨੂੰ ਇਹ ਸਮਝਾ ਲੈ, ਲੱਖਾਂ ਵਿੱਚੋਂ ਇੱਕ ਬਣਦਾ ਹੈ। ਜੱਟ ਬਾਜੇ ਖਾਨੇ ਵਾਲਾ ਹੈ। ਲਓ ਪਈ ਹੋਈ ਕਬੱਡੀ ਤੇ ਕਿ ਸੋਹਣ ਸਿੰਘ ਸਿੱਧੂ ਦਾ ਪੁੱਤਰ ਪਾਉਂਦਾ ਹੱਥ ਕਰਾਰੇ, ਜੱਫਾ ਪਾਲੇ ਦਾ, ਦਿਨੇ
ਦਿਨੇ ਦਿਖਾਉਂਦਾ ਤਾਰੇ ਜੱਫਾ ਪਾਲੇ ਦਾ, ਦਿਨਾਂ ਦਿਖਾਉਂਦਾ ਤਾਰੇ ਜੱਫਾ ਪਾਲੇ ਦਾ। ਜੋਤੀ ਸਮਰਾ, ਸਨੀ ਗਰੇਵਾਲ, ਸੋਨੂ ਸਮਰੇ ਉਹਨਾਂ ਵੱਲੋਂ, ਯੰਗ ਕਬੱਡੀ ਕਲੱਬ ਟੋਰਾਂਟੋ ਵੱਲੋਂ ਹਰ ਜੱਫੇ ਲਈ 100 ਡਾਲਰ ਹੋਊਗਾ। Richmond United tiger kabaddi club ਦੇ ਜਾਫੀਆਂ ਦੇ ਲਈ ਹਰ ਜੱਫੇ ਲਈ 100 ਡਾਲਰ ਦੇ ਮਾਨ ਸਨਮਾਨ ਜੋ ਦਿੱਤੇ ਜਾਣਗੇ। ਲਓ ਅਗਲੀ ਕਬੱਡੀ ਨਾਲ ਫਿਰ ਜੁੜੀਏ। ਮੈਦਾਨ ਦੇ ਵਿੱਚ ਪਈ ਹੋਈ ਕਬੱਡੀ ਤੇ ਕਾਲਵਾਂ ਦਾ ਗੁਰਵਿੰਦਰ ਪਹਿਲਵਾਨ ਕਿ ਪੱਟ ਵੇਖ ਕੇ ਪੁੱਤ ਮਾਂ ਨੂੰ ਕਹਿੰਦਾ, ਬੇਬੇ ਲੋਕੀ ਮੈਨੂੰ ਭਲਵਾਨ ਕਹਿੰਦੇ, ਕਿ ਪੁੱਤਰਾ ਪਤਾ ਵਿੱਚ ਅਖਾੜਿਆਂ ਦੇ ਲੱਗਦਾ ਈ, ਜਦੋਂ ਜੱਫੇ ਬਗਾਨਿਆਂ ਨਾਲ ਪੈਂਦੇ। ਗੁਰਵਿੰਦਰ ਭਲਵਾਨ ਦੀ ਸੁੱਖੇ ਭੰਡਾਲ ਨਾਲ ਜੋੜੀ ਪ੍ਰਸਿੱਧ ਰਹੀ ਹੈ। ਲਓ ਹੀਰੇ ਦੀ ਜੋੜੀ ਕਿਹਦੇ ਨਾਲ ਪ੍ਰਸਿੱਧ ਰਹੂਗੀ, ਆਉਣ ਵਾਲਾ ਫਿਰ ਸਮਾਂ ਦੱਸੇਗਾ। ਲਓ ਇਸ਼ਤਿਆਕ ਰਹਿਮਾਨ, ਹੀਰਾ ਕਮਾਲਪੁਰੀਆ, ਕਮਾਲ ਦੀ ਖੇਡ ਦਿਖਾਉਣ ਵਾਲਾ ਖਿਡਾਰੀ ਪਈ ਹੋਈ ਕਬੱਡੀ ਦੇ ਉੱਪਰ। ਸੰਨੀ ਤਿਆਰ ਹੈ, ਗੁਰਦਿੱਤ ਤਿਆਰ ਹੈ, ਨਾਲ ਫਰਿਆਦ ਤੇ ਨਾਲ ਜਲਾਲਪੁਰੀਆ ਪਾਲਾ। ਚਾਰ ਦੁਨੀਆ ਦੇ ਮੰਨੇ ਪਰਮੰਨੇ ਕਬੱਡੀ ਦੇ ਖਿਡਾਰੀ ਨੇ। ਆ ਪਈ ਹੋਈ ਰੇਡ, ਅੱਗੇ ਵਧ ਕੇ ਕੀਤਾ ਹੋਇਆ ਹਮਲਾ, ਹੁੰਦੀ ਹੋਈ ਬਹਿ ਜਾ, ਬਹਿ ਜਾ। ਇਧਰਲੇ ਪਾਸੇ ਦੇਖਦੇ ਵੀ ਗੱਲ ਕੀ ਬਣਦੀ। ਪੁਆਇੰਟ ਧਾਵੀ ਦਾ ਹੈ, ਉਧਰਲੇ ਪਾਸੇ ਮੰਦਰ ਗੱਲ ਵਾਲਾ ਇਸ਼ਾਰਾ ਕਰ ਰਿਹਾ ਵੀ ਧਾਵੀ ਦੇ ਹਿੱਸੇ ਦੇ ਵਿੱਚ ਬਹੁਤ ਹੀ ਵਧੀਆ ਅੰਕ ਜੁੜਦਾ ਹੋਇਆ। ਅਗਲੀ ਰੇਡ।
ਅਗਲੀ ਕਬੱਡੀ ਪਾਉਣ ਦੇ ਲਈ ਕੌਣ? ਇਹ ਆ ਦੁੱਲਾ ਕਿ ਵਿੱਚ ਜ਼ਿਲ੍ਹੇ ਜਲੰਧਰ ਦੇ ਜੱਟ ਨੇ ਜਨਮ ਲਿਆ ਪਿੰਡ ਬੱਗੇ, ਹੈ ਅੰਗਿਆਰ ਕਬੱਡੀ ਦਾ, ਮੱਚਦਾ ਫਿਰੇ ਜਾਫੀਆਂ ਅੱਗੇ, ਹੱਥ ਛੇਤੀ ਆਉਂਦਾ ਨਹੀਂ, ਪਿੰਡਾ ਲਚਕਦਾਰ ਹੈ ਬਾਹਲਾ, ਪਿੰਡਾ ਲਚਕਦਾਰ ਹੈ ਬਾਹਲਾ, ਦੁੱਲਾ ਦੁੱਲਾ ਹੁੰਦੀ ਹੈ, ਗੱਲਾਂ ਝੂਠ ਕਹੇ ਨਾ ਕਾਲਾ, ਦੁੱਲਾ ਦੁੱਲਾ ਹੁੰਦੀ ਹੈ, ਗੱਲਾਂ ਝੂਠ ਕਹੇ ਨਾ ਕਾਲਾ, ਦੁੱਲਾ ਦੁੱਲਾ ਹੁੰਦੀ ਹੈ। ਦੁੱਲਾ ਦੁੱਲਾ ਹੋ ਗਈ ਮੇਰੇ ਮਿੱਤਰੋ। ਲੈ ਵੀ ਮੱਲੇ ਵਾਲਿਆ, ਵੇਖਾਂ ਨੌਜਵਾਨ ਕਬੱਡੀਆਂ ਪਾਈ ਆਉਂਦਾ, ਮੇਲਾ ਲੁੱਟਣ ਵਾਲੀ ਗੱਲ ਹੈ। ਪਾ ਵੀ ਤਾਜਾ, ਅਗਲੀ ਕਬੱਡੀ, ਇਹ ਖੇਡ ਕਬੱਡੀ ਦਾ ਸੂਰਮਾ ਖਿਡਾਰੀ ਹੈ ਗੁਰਤਾਜ ਸਿੰਘ, ਕਾਲੇ ਸੰਘਿਆਂ ਦੀ ਧਰਤੀ ਦਾ, ਜਵਾਰੇ ਦਾ ਪਿੰਡ ਹੈ। ਲਓ ਤਾਜੇ ਦੀ ਪਈ ਹੋਈ ਕਬੱਡੀ, ਲੈ ਵੀ ਨੌਜਵਾਨਾ ਕਰ ਖਾਂ ਗੱਲ ਤਾਜੇ ਦੀ ਪਈ ਹੋਈ ਕਬੱਡੀ ਤੇ।
ਲਓ ਤਾਜੇ ਦੀ ਰੇਡ ਕਹਿੰਦੇ ਲਾਸਟ ਕਾਪਾ ਤੇ ਲਾਸਟ ਪਲਾਂ ਦੇ ਵਿੱਚ ਖੇਡਿਆ ਜਾ ਰਿਹਾ। ਲਓ ਨੌਜਵਾਨ ਕੌਣ ਆ? ਗੁਰਤਾਜ ਸਿੰਘ ਤਾਜਾ। ਲਓ ਖੇਡ ਮੈਦਾਨ ਦੇ ਵਿੱਚ ਵੇਖੀਏ, ਪੁਆਇੰਟ ਆ ਜਿਹੜਾ ਆਜ਼ਾਦ ਐਂਡ ਐਵਰਸਪੋਰਟ ਕਬੱਡੀ ਕਲੱਬ ਦੀ ਟੀਮ ਦੇ ਹਿੱਸੇ ਵਿੱਚ ਜੁੜਦਾ ਹੋਇਆ। ਸਾਰੇ ਦਰਸ਼ਕ ਢਕੋ ਢਕੀ ਖੜੇ ਆ। ਜਦ ਦੁੱਲਾ ਕਬੱਡੀ ਪਾਉਂਦਾ, ਲੋਕੀ ਭੰਗੜਾ ਵੀ ਪਾਉਂਦੇ ਆ। ਲਓ ਰੇਡ ਖੇਡ ਮੈਦਾਨ ਦੇ ਵਿੱਚ ਵੇਖੀਏ, ਮਨਜੋਤ ਮਾਛੀਵਾੜਾ ਸਾਹਿਬ ਦੀ ਧਰਤੀ ਦਾ, ਚਾਰ ਜਾਫੀ ਤਿਆਰ ਆ, ਕਾਲਵੋ ਭਲਵਾਨ ਤੇ ਨਾਲ ਕਹਿੰਦੇ ਪ੍ਰਿੰਸ ਆ ਕਬੱਡੀ ਦਾ ਖੁਸ਼ਦੀਪ ਦੁੱਗਾ ਵਾਲਾ। ਲਓ ਹੁਣ ਵੇਖਾਂਗੇ ਕਿਹੜਾ ਲਾਊ ਕਮਾਲ ਦਾ ਜੱਫਾ। ਗੁਰਵਿੰਦਰ ਸਿੰਘ ਭਲਵਾਨ ਕਾਲਮਾ ਵਾਲਾ, ਇਸ ਨੌਜਵਾਨ ਨੇ ਵੀ ਕਹਿੰਦੇ ਕਬੱਡੀ ਦੇ ਵਿੱਚ ਲੰਮੀ ਪਾਰੀ ਖੇਡੀ ਆ। ਪੁਆਇੰਟ ਆ ਜਿਹੜਾ ਇਸ ਵੇਲੇ ਮਨਜੋਤ ਮਾਛੀਵਾੜਾ ਆਪਣੀ ਟੀਮ ਦੇ ਹਿੱਸੇ ਵਿੱਚ ਜੋੜਦਾ ਹੋਇਆ। ਬਾਜਵਿਆਂ ਦਾ ਇੰਦਰਪਾਲ ਵੀ ਕਹਿੰਦੇ ਸਵਾਦ ਲੈ ਰਿਹਾ ਚੱਲਦੇ ਹੋਏ ਮੈਚ ਦਾ। ਲਓ ਰੇਡ ਦਲਵੀਰ ਮਨਾਣੇ ਵਾਲੇ ਦੀ ਪੈਣ ਜਾ ਰਹੀ ਹੈ।
ਅਗਲੀ ਕਬੱਡੀ ਇਹ ਆ ਦਲਵੀਰ, ਕਿ ਰੱਬੋਂ ਦੇ ਕਲਾਵੇ ਵਿੱਚੋਂ ਕੋਈ ਕੋਈ ਛੁੱਟਦਾ, ਗੋਪੀ ਧੂੜਕੋਟ ਗੋਮੇ ਗਿੱਟੇ ਫੜ ਚੁੱਕਦਾ। ਕੈਂਚੀ ਪਾ ਕੇ ਹੱਥ ਛੱਡੇ ਪਾਲਾ ਜੋ ਜਲਾਲ ਦਾ, ਪੱਟਾਂ ਵਿੱਚ ਬੋਲਦਾ ਹੈ ਜ਼ੋਰ ਗੁਰਲਾਲ ਦਾ। ਲਾਲ ਕਦੇ ਜੁੱਲੀਆਂ 'ਚ ਪਏ ਵੀ ਨਹੀਂ ਲੁਕਦੇ, ਸੂਰੇ ਵਾਲੀਆ ਮੈਦਾਨਾਂ ਵਿੱਚ ਸ਼ੇਰ ਪੁੱਤ ਬੁੱਕਦੇ। ਸੂਰੇ ਵਾਲੀਆ ਲਿਖਦਾ ਹੈ। ਲਓ ਪਈ ਹੋਈ ਕਬੱਡੀ ਤੇ ਇਹ ਹੈ ਫਰਿਆਦ ਮੇਰੇ ਵੀਰੋ, ਫਰਿਆਦ ਤੇ ਫਰਿਆਦ ਹੈ, ਫਰਿਆਦ ਤੇ ਫਰਿਆਦ ਹੈ। ਬਿੱਟੂ ਦੁਗਾਲ ਦੀ ਯਾਦ ਆਉਂਦੀ ਹੈ ਇਹਨਾਂ ਖੇਡ ਮੈਦਾਨਾਂ ਵਿੱਚ ਜਦੋਂ ਫਰਿਆਦ ਜੱਫੇ ਲਾਉਂਦਾ ਹੈ। ਪਾਵੀ ਦਿੜਬੇ ਵਾਲਿਆ ਹੈ। ਅਗਲੀ ਕਬੱਡੀ, ਮਾਨ ਸਿੰਘ ਨਾਮ ਹੈ ਇਸ ਨੌਜਵਾਨ ਦਾ ਹੈ। ਲਓ ਦਿੜਬੇ ਦੀ ਧਰਤੀ, ਉਧਰ ਦੁੱਗਿਆਂ ਵਾਲਾ ਕਬੱਡੀ ਦਾ ਪ੍ਰਿੰਸ ਹੈ, ਲੋਧਰ ਖੇਡ ਕੇ ਗਿਆ। ਇੱਕੋ ਪਿੰਡ ਦੇ ਹੈ, ਇੱਕੋ ਗਰਾਊਂਡ ਦੀ ਗੱਲ ਹੈ। ਇੱਕ ਦੁੱਗਿਆਂ ਵਾਲਾ, ਦੂਜਾ ਦਿੜਬੇ ਵਾਲਾ। ਲਓ ਵੱਜੀ ਹੋਈ ਕੈਂਚੀ, ਆਇਆ ਗੱਭਰੂ ਖੁਸ਼ੀ ਦੁੱਗਿਆਂ ਵਾਲਾ। ਲੈ ਵੀ ਪਿਰਤਿਆ, ਕਰ ਗੱਲ ਇਸ ਨੌਜਵਾਨ ਦੀ, ਇਹ ਹੈ ਦੁੱਗਿਆਂ ਵਾਲਾ।
ਤਗੜਾ ਜੱਫਾ, ਪੁਆਇੰਟ ਆ ਜਿਹੜਾ ਖੁਸ਼ੀ ਦਿੜਬੇ ਵਾਲੇ ਨੇ ਆਪਣੀ ਟੀਮ ਦੇ ਹਿੱਸੇ ਵਿੱਚ ਜੋੜ ਦਿੱਤਾ। ਨੂਰ ਟੈਂਟ ਵਾਲਿਆਂ ਨੇ ਐਲਾਨ ਕਰ ਦਿੱਤਾ ਵੀ ਖੁਸ਼ੀ ਦੁੱਲੇ ਨੂੰ ਜੱਫਾ ਲਾਵੇ ਤੇ $1100 ਹੋਵੇਗਾ। ਲਓ ਇਧਰ ਰੇਡ ਕਿਹਦੀ ਪੈ ਗਈ ਆ? ਕਹਿੰਦੇ ਹੀਰਾ ਬੱਟ ਇਸ ਵੇਲੇ ਖੇਡ ਮੈਦਾਨ ਦੇ ਵਿੱਚ ਕਬੱਡੀ ਪਾਉਣ ਦੇ ਲਈ ਵਧਿਆ ਹੋਇਆ। ਚਾਰ ਜਾਫੀ ਤਿਆਰ ਆ। ਬਲਵੀਰ ਸਿੰਘ ਪਾਲਾ ਜਲਾਲਪੁਰੀਆ, ਆਹ ਟੱਕਰ ਵੀ ਕਹਿੰਦੇ ਵੇਖਣ ਵਾਲੀ ਆ। ਪਾਲਾ ਤੇ ਹੀਰਾ, ਪਾਲਾ ਤੇ ਹੀਰਾ, ਲੱਗਿਆ ਪਿਆ ਜ਼ੋਰ। ਐਬਸਫੋਰਡ ਦੀ ਖੇਡ ਗਰਾਊਂਡ, ਲਾਸਟ ਪਲਾਂ ਦੇ ਵਿੱਚ ਮੈਚ।
ਇਹ ਹੈ ਹੀਰਾ ਮੇਰੇ ਵੀਰੋ, ਲਹਿੰਦੇ ਪੰਜਾਬ ਵਾਲਾ ਹੈ।
ਹਰਪ੍ਰੀਤ ਸਿਵੀਆ ਜੀ ਕਹਿੰਦੇ ਫੈਡਰੇਸ਼ਨ ਦਾ ਰੂਲ ਆ ਵੀ ਜੇ ਜੱਫਾ ਦੁੱਲੇ ਨੂੰ ਨਾ ਲੱਗਿਆ ਤੇ ਉਹ ਪੈਸੇ ਦੁੱਲੇ ਨੂੰ ਦਿੱਤੇ ਜਾਣਗੇ। ਇਹ ਵੀ ਸਾਡੀ ਬੇਨਤੀ ਆ। ਲਓ ਮਨਜੋਤ ਮਾਛੀਵਾੜਾ ਸਾਹਿਬ ਦੀ ਧਰਤੀ ਦਾ ਇਸ ਵੇਲੇ ਪਾਉਂਦਾ ਹੋਇਆ ਕਬੱਡੀ, ਲੱਗਿਆ ਪਿਆ ਜ਼ੋਰ, ਕੌਣ ਆ? ਪੁਆਇੰਟ ਮੱਲੇ ਵਾਲਾ ਸੀਰਾ ਸਾਡਾ ਵੀਰ ਸੁੱਖ ਪੰਧੇਰ ਜੀ, TMG logistic ਤੋਂ ਉਹਨਾਂ ਦੀ ਖੇਡ ਕਲੱਬ ਆ, ਬਿੱਕਰ ਸਿੰਘ ਜੀ ਪੰਧੇਰ ਉਹਨਾਂ ਦੀ ਰਿਚਮੈਂਡ ਕਬੱਡੀ ਕਲੱਬ ਦੀ ਗੱਲ ਆ। ਦੂਜੀ ਸਾਈਡ ਤੇ ਮਠੱਡਿਆਂ ਵਾਲਾ ਦਾਰਾ।
ਇਹ ਮੈਚ ਦੀਆਂ ਯਾਦਾਂ ਰਹਿਣਗੀਆਂ ਖੇਡ ਕਬੱਡੀ ਦੇ ਵਿੱਚ ਇਸ ਮੈਚ ਦੀਆਂ।
ਇਸ ਮੈਚ ਦੀਆਂ ਯਾਦਾਂ ਰਹਿਣਗੀਆਂ। ਲਓ ਤਾਜੇ ਦੀ ਪਈ ਹੋਈ ਕਬੱਡੀ ਤੇ ਹੁਣ ਕੌਣ ਕਰਦਾ ਟਰਾਈ? ਖੇਡ ਕਬੱਡੀ ਦਾ ਟਾਰਜਨ ਗੁਰਦਿੱਤ ਸਿੰਘ ਨੌਜਵਾਨ, ਗੁਰਾਂ ਦਾ ਦਿੱਤਾ ਗੁਰਦਿੱਤ ਕਰਦਾ ਟਰਾਈ। ਇੱਕ ਪਾਸੇ ਤਾਜਾ, ਲਓ ਪਈ ਹੋਈ ਕਬੱਡੀ ਤੇ ਆਇਆ ਕਾਲੇ ਸੰਘਿਆਂ ਦੀ ਧਰਤੀ ਦਾ ਤਾਜਾ ਹੈ। ਲਓ ਪੁਆਇੰਟ ਆਪਣੀ ਟੀਮ ਦੇ ਹਿੱਸੇ ਜੋੜ ਗਿਆ। ਕੌਣ ਚੱਲਿਆ? ਤਾੜੀ ਮਾਰ ਦਿਓ ਜ਼ੋਰ ਨਾਲ। ਇਹ ਆ ਜੱਟ ਬੱਗਿਆਂ ਵਾਲਾ ਕਿ ਜਿੱਤੇ ਕੇ ਬੁਲਟ ਘਰੇ ਗੱਡੀਆਂ ਨੇ ਖੜੀਆਂ।
ਦੁੱਲੇ ਦੀਆਂ ਗੁੱਡੀਆਂ ਅੱਜ ਕਹਿੰਦੇ ਅੰਬਰੀ ਨੇ ਚੜ੍ਹੀਆਂ। ਲੈ ਵੀ ਦੁੱਗਾ ਵਾਲਿਆ, ਲਓ ਕਾਲੋਂ ਭਲਵਾਨ ਹੈ ਬਲਵੀਰ ਸਿੰਘ ਦੁੱਲਾ।
ਇਹ ਦੁੱਲਾ ਹੈ, ਇਹ ਦੁੱਲਾ ਹੈ ਮੇਰੇ ਵੀਰੋ, ਐਵੇਂ ਨਹੀਂ ਦੁੱਲਾ ਦੁੱਲਾ ਹੁੰਦੀ ਦੁਨੀਆ ਤੇ। ਅੰਗਾਂ ਵਿੱਚ ਕਬੱਡੀ ਹੈ, ਵਾਹਿਗੁਰੂ ਦੀ ਮਿਹਰ ਹੈ, ਰੱਬੀ ਕਬੱਡੀ ਹੈ ਇਸ ਨੌਜਵਾਨ ਦੇ ਸਰੀਰ ਦੇ ਵਿੱਚ। ਇਹ ਡ੍ਰੀਮ ਆਫ ਕਬੱਡੀ ਹੈ, ਇਹ ਖੇਡ ਕਬੱਡੀ ਦਾ ਸੁਪਨਾ ਹੈ, ਸੱਚਾ ਸੁਪਨਾ ਹੈ।
ਕਰਮਜੀਤ ਬਿਣਗ ਲੋ ਕਾਸਟ, ਪਿੰਦਰ ਬਿਣਗ, ਰਣਜੀਤ ਬਲਿੰਗ, ਰਾਜੂ ਗਿੱਲ ਹੋਣਾਂ ਦਾ ਧੰਨਵਾਦ ਆ। ਲਓ ਬਾਈ, ਜਿਹੜੇ ਦਰਸ਼ਕਾਂ ਨੂੰ ਹੀਰੇ ਦੀਆਂ ਰੇਡਾਂ ਵਧੀਆ ਲੱਗੀਆਂ, ਤਾੜੀਆਂ ਹੀਰੇ ਲਈ ਵੀ ਜ਼ੋਰਦਾਰ ਮਾਰ ਦਿਓ। ਹੀਰਾ ਬੱਟ ਇਹ ਵੀ ਸਟਾਰ ਆ। ਇੱਕ ਬਾਈ ਆਇਆ, ਕਹਿੰਦਾ ਹੀਰਾ ਬੱਟ, ਬੱਗਿਆਂ ਵਾਲਾ ਦੁੱਲਾ, ਸੰਦੀਪ ਲੁੱਦੜ, ਸੁਲਤਾਨ ਸ਼ਮਸਪੁਰ ਤੇ ਜੈਰੋ, ਇਹ ਕਹਿੰਦਾ ਅੱਜ ਦੇ ਟਾਈਮ ਦੇ ਪਹਿਲੇ ਨੰਬਰ ਦੇ ਰੇਡਰ ਹੈ। ਲਓ ਇਧਰ ਹੀਰੇ ਨੇ ਪੁਆਇੰਟ ਆ ਜਿਹੜਾ ਆਪਣੀ ਟੀਮ ਦੇ ਹਿੱਸੇ ਵਿੱਚ ਜੋੜ ਦਿੱਤਾ। ਮਨਜੋਤ ਦੀ ਰੇਡ, ਜਵਾਰੇ ਹੁਣਾਂ ਦਾ ਮੇਲਾ, ਕਾਲੇ ਸੰਘਿਆਂ ਵਾਲੇ ਸ਼ੀਸ਼ੇ ਸੰਘੇ ਹੁਣਾਂ ਦਾ। ਲੈ ਵੀ ਕਾਲਿਆ ਕਰੀਂ ਗੱਲ। ਲਓ ਪ੍ਰਿੰਸ ਕਬੱਡੀ ਦਾ ਨਿਰਮਲ ਸਿੰਘ ਪੰਚ ਦਾ ਪੁੱਤ ਇਸ ਵੇਲੇ ਲਾਉਂਦਾ ਹੋਇਆ ਜੱਫਾ, ਪਰ ਪੁਆਇੰਟ ਮਨਜੋਤ ਮਾਛੀਵਾੜਾ ਸਾਹਿਬ ਦਾ।
ਸ਼ੇਰੇ ਪੰਜਾਬ ਰਾਜਵੀਰ ਰਾਜੂ ਕਬੱਡੀ ਕਲੱਬ ਵੱਲੋਂ ਸਾਂਝੇ ਤੌਰ ਤੇ ਜਵਾਰੇ ਸੰਘੇ ਵੱਲੋਂ, ਵਿੱਕੀ ਜੌਹਲ ਹੋਣਾਂ ਵੱਲੋਂ, ਮਨਜੀਤ ਸਿੰਘ ਜੀ ਲਾਲੀ ਗ੍ਰੀਨ ਇੰਡੀਅਨ ਕੁਜ਼ੀਨ ਦੇ ਮਾਲਕ, ਉਹਨਾਂ ਵੱਲੋਂ ਬਹੁਤ ਬਹੁਤ ਧੰਨਵਾਦ ਹੈ ਸਾਰੀ ਸੰਗਤ ਦਾ, ਸਾਰੇ ਸਪਾਂਸਰ ਦਾ, ਸਾਰੇ ਆਯੋਜਕਾਂ ਪ੍ਰਯੋਜਕਾਂ ਦਾ, BC kabaddi federation ਦਾ ਬਹੁਤ ਬਹੁਤ ਧੰਨਵਾਦ। ਸੋ ਜਿਨ੍ਹਾਂ ਦੇ ਸਹਿਯੋਗ ਦੇ ਨਾਲ ਅੱਜ ਦਾ ਇਹ ਕਬੱਡੀ ਕੱਪ ਸਫਲ ਹੈ। ਸੋ ਆਖਰੀ ਟੂਰਨਾਮੈਂਟ, ਆਖਰੀ ਮੈਚ, ਸੈਕੰਡ ਹਾਫ ਦੀ ਖੇਡ ਖੇਡੀ ਜਾ ਰਹੀ ਆਖਰੀ ਪਲਾਂ ਦੇ ਵਿੱਚ। ਲਓ ਜਲਾਲਪੁਰੀਆ ਪਾਲਾ ਕੋਸ਼ਿਸ਼ ਕਰਦਾ ਡੱਕਣ ਦੀ, ਤਾਜੇ ਦੀ ਪਈ ਰੇਡ, ਕਾਲਾ ਸੰਘੇ ਵਾਲਾ ਮੈਦਾਨ ਦੇ ਵਿੱਚ ਕਰਾਊ ਬੱਲੇ ਬੱਲੇ ਕਿ ਨਹੀਂ? ਆਹ ਦੁਨੀਆ ਦਾ ਚੋਟੀ ਦਾ ਖਿਡਾਰੀ ਮੰਨਿਆ ਪਰਮੰਨਿਆ ਜਾਫੀ ਡੱਕਣ ਦੀ ਪੂਰੀ ਕੋਸ਼ਿਸ਼ ਕਰਦਾ, ਇੱਕ ਜ਼ੋਰ ਦੇ ਨਾਲ ਤਕੜਾ ਜੱਫਾ ਲਾ ਕੇ ਨੰਬਰ ਜੋੜਨ ਦੇ ਵਿੱਚ ਕਾਮਯਾਬ ਪਾਲਾ ਜਲਾਲਪੁਰੀਆ।
ਜਿਹੜੇ ਦਰਸ਼ਕ ਕਹਿੰਦੇ ਆ ਵੀ ਅਸੀਂ ਅੱਜ ਕਬੱਡੀ ਦੇਖਣ ਆਏ ਸੀ, ਸਾਡਾ ਮੁੱਲ ਮੁੜ ਗਿਆ, ਤਾੜੀਆਂ ਜ਼ੋਰਦਾਰ ਮਾਰ ਦਿਓ ਦਰਸ਼ਕ ਵੀਰੋ।
ਮੁੱਲ ਮੁੜ ਗਿਆ ਮੇਰੇ ਵੀਰੋ, ਇਹ ਲੱਖ ਲੱਖ ਦੀ ਕਬੱਡੀ ਹੈ, ਇਹ ਲੱਖ ਲੱਖ ਦੀ ਹੈ। ਇਧਰ ਪਈ ਹੋਈ ਕਬੱਡੀ, ਜੱਟ ਬੱਗਿਆਂ ਵਾਲਾ ਫਿਰ ਆਜ਼ਾਦ ਅਬ ਸਪੋਰਟ ਦੇ ਵਿਹੜੇ ਆ। ਉਹ ਦੁੱਗਿਆਂ ਵਾਲਿਆ ਵੇਖੋ ਵੀ।
ਖੁਸ਼ੀ ਦੁੱਲਾ, ਖੁਸ਼ੀ ਦੁੱਲਾ, ਖੁਸ਼ੀ ਦੁੱਲਾ, ਖੁਸ਼ੀ ਦੁੱਲਾ, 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 ਦੁੱਲਾ।
ਮਾਰਦਾ ਛਾਲਾਂ ਦੁੱਗਿਆਂ ਵਾਲਾ।
ਦੁੱਲਾ, ਦੁੱਲਾ।
ਓਏ ਅੰਗਿਆਰ ਹੈ ਕਬੱਡੀ ਦਾ। ਐਵੇਂ ਨਹੀਂ ਕਿਸੇ ਨੇ ਕਿਹਾ ਕਿ ਮੱਚਦਾ ਅੰਗਿਆਰ ਹੈ ਕਬੱਡੀ ਦਾ। ਇਹ ਆ ਬੱਗਿਆਂ ਵਾਲਾ। ਲਓ, ਪੁਆਇੰਟ ਆਪਣੀ ਟੀਮ ਦੇ ਹਿੱਸੇ ਜੋੜ ਗਿਆ ਹੈ। ਰਿਚਮੰਡ ਯੂਨਾਈਟਿਡ ਮਾਣ ਕਰਦੀ ਹੈ ਇਸ ਨੌਜਵਾਨ ਤੇ। ਅਗਲੀ ਕਬੱਡੀ ਪਾਉਣ ਦੇ ਲਈ ਵੇਖੋ ਵੀ ਮਨਾਣੇ ਪਿੰਡ ਦਾ ਦਲਵੀਰ ਲਓ ਕਰਦਾ। ਇਹ ਹੈ ਸ਼ਨੀ ਆਦਮਵਾਲ ਪਿੰਡ ਹੈ ਇਸ ਨੌਜਵਾਨ ਦਾ, ਮਲੇਰਕੋਟਲੇ ਦਾ ਏਰੀਆ ਹੈ। ਲਓ ਪਈ ਹੋਈ ਕਬੱਡੀ ਤੇ ਨੌਜਵਾਨ ਇਸ ਸਮੇਂ ਦਲਵੀਰ ਪੁਆਇੰਟ ਆਪਣੀ ਟੀਮ ਦੇ ਹਿੱਸੇ ਜੋੜ ਗਿਆ ਹੈ। ਅਗਲੀ ਕਬੱਡੀ ਪਾਉਣ ਦੇ ਲਈ ਮਾਨ ਸਿੰਘ ਨੌਜਵਾਨ।
ਦਿੜਬੇ ਵਾਲਾ ਮਨ ਇਸ ਵੇਲੇ ਵਧਿਆ ਹੋਇਆ। ਛੋਟੀ ਉਮਰ ਹੈ, ਪਰ ਕਹਿੰਦੇ ਦਿਲ ਆ ਕਿ ਜੇ ਬੰਦੇ ਵਿੱਚ ਜਿਗਰ ਹੈ ਨਹੀਂ, ਕੀ ਕਰਨੇ ਜਿਸਮ ਹੱਟੇ ਤੇ ਕੱਟੇ, ਮਿਹਨਤ ਬਿਨਾ ਕੁਝ ਪੱਲੇ ਨਹੀਂ ਪੈਣਾ ਲੋਕੋ, ਕੀ ਕਰਨੇ ਲਾਏ ਰੱਟੇ। ਰੈਂਬੋ ਕੌਂਕੇ ਨਿੰਦਰ ਧਾਲੀਵਾਲ ਉਹਨਾਂ ਦੀ ਖੇਡ ਕਲੱਬ ਦੇ ਲਈ ਖੇਡਿਆ ਟੋਰਾਂਟੋ ਦੇ ਵਿੱਚ। ਇਸ ਵੇਲੇ ਪੁਆਇੰਟ ਆ ਜਿਹੜਾ ਆਪਣੀ ਟੀਮ ਦੇ ਹਿੱਸੇ ਵਿੱਚ ਜੋੜਦਾ ਆ। ਮੈਚ ਸਮਾਪਤ। ਜਿੰਨੇ ਵੀ
ਬੋਲੇ ਸੋ ਨਿਹਾਲ।
ਸਤਿ ਸ੍ਰੀ ਅਕਾਲ। ਜਿੰਨੇ ਵੀ ਦਰਸ਼ਕ ਆਏ ਆ, ਸਾਰਿਆਂ ਦਾ BC United kabaddi federation ਵੱਲੋਂ ਧੰਨਵਾਦ।
ਇਸ ਮੈਚ ਦਾ ਜੋ ਰਿਜ਼ਲਟ ਹੈ, ਆਜ਼ਾਦ ਐਬਸਫੋਰਡ ਕਬੱਡੀ ਕਲੱਬ ਦੇ ਪੁਆਇੰਟ 30 ਪੁਆਇੰਟ, ਰਿਚਮੰਡ ਯੂਨਾਈਟਿਡ ਕਬੱਡੀ ਕਲੱਬ ਦੇ 48 ਪੁਆਇੰਟ। ਰਿਚਮੰਡ ਯੂਨਾਈਟਿਡ ਕਬੱਡੀ ਕਲੱਬ ਅੱਜ ਦੇ ਟੂਰਨਾਮੈਂਟ ਦੀ ਕਬੱਡੀ ਦਾ ਮਿੱਠਾ ਸੁਪਨਾ ਹੈ ਇਹ ਨੌਜਵਾਨ ਗੱਭਰੂ। ਇਹ ਦੁੱਲਾ ਹੈ, ਇਹ ਦੁੱਲਾ ਹੈ ਮੇਰੇ ਵੀਰੋ, ਦੁੱਲਾ ਤੇ ਦੁੱਲਾ ਹੀ ਹੈ। ਲਓ ਲਾਲੇ ਦੀ ਕਬੱਡੀ, ਮੱਖਣ ਅਲੀ ਜੀ, ਵੇਖੋ ਵੀ ਪਈ ਹੋਈ ਕਬੱਡੀ ਇਸ ਨੌਜਵਾਨ ਦੀ।
ਇੱਕੋ ਜਿਹਾ ਰੰਗ ਹੋ ਜੇ ਮੁੜ ਕੇ ਰੁਪਈਆਂ ਦਾ, ਲੈਣ ਦੇਣ ਹੋ ਜੇ ਫਿਰ ਦਾਤੀਆਂ ਤੇ ਕਹੀਆਂ ਦਾ। ਮੀਆਂਵਾਲੀ ਮੰਡੀ ਵਿਕੇ ਵੈੜਕਾ ਨਗੌਰ ਦਾ, ਕਰੀਂ ਕਿਤੇ ਮੇਲ ਮੌਲਾ ਦਿੱਲੀ ਤੇ ਲਾਹੌਰ ਦਾ। ਨਾਲ ਜਲਾਲਪੁਰੀਆ ਪਾਲਾ ਡੱਕਣ ਦੀ ਕੋਸ਼ਿਸ਼ ਕਰਦਾ, ਬੱਲੇ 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 ਨਹੀਂ ਰੀਸਾਂ ਕਿ ਜਲਾਲਪੁਰੀਆ ਪਾਉਂਦਾ ਦਹਿਸ਼ਤ ਮੈਦਾਨਾਂ ਵਿੱਚ, ਰੱਖਦਾ ਗਰਾਊਂਡਾਂ ਨਾਲ ਗੂੜ੍ਹੀ ਯਾਰੀ ਏ। ਜਲਾਲਪੁਰੀਆ ਪਾਲਾ ਅੜੀਏ ਕਬੱਡੀ ਦਾ ਬ੍ਰਾਂਡਡ ਖਿਡਾਰੀ ਏ। ਜਲਾਲਪੁਰੀਆ ਪਾਲਾ ਅੜੀਏ ਕਬੱਡੀ ਦਾ ਬ੍ਰਾਂਡਡ ਖਿਡਾਰੀ ਏ। ਲਓ ਤਕੜਾ ਜੱਫਾ ਜਲਾਲਪੁਰੀਏ ਪਾਲੇ, ਜਿੰਨੇ ਜੱਫੇ ਓਨੇ 100-100 ਡਾਲਰ ਦੇ ਨਾਲ ਮਾਨ ਸਨਮਾਨ।